ਇਸ ਵਕਤ ਅਸੀਂ ਮੌਜੂਦ ਆ ਭਾਰਤ ਦੇ ਪੰਜਾਬ ਦੇ ਆਖਰਲੀ ਪਿੰਡ ਮਾਵਾ ਦੇ ਵਿੱਚ। ਤਾਂ ਮੇਰੇ ਪਿੱਛੇ ਬਿਲਕੁਲ ਬਾਰਡਰ ਹੈ, ਕਰੀਬਨ ਇੱਕ ਕਿਲੋਮੀਟਰ ਦੀ ਦੂਰੀ ਤੇ ਇੱਥੋਂ ਬਾਰਡਰ ਹੈ ਤੇ ਅਸੀਂ ਇਸ ਟਾਈਮ ਗਰਾਊਂਡ ਰਿਪੋਰਟ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਇਸ ਵਕਤ ਬਾਰਡਰ ਦੇ ਆਖਰਲੀ ਪਿੰਡ ਮਾਵਾ ਦੇ ਕੀ ਹਾਲਾਤ ਨੇ, ਕੀ ਮਾਹੌਲ ਇੱਥੇ ਹੈ। ਤਾਂ ਸਾਡੇ ਨਾਲ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇੱਥੋਂ ਦਾ ਕੀ ਮਾਹੌਲ ਹੈ। ਅ, ਸਰ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਜੀ।
ਤੁਹਾਡਾ ਨਾਮ ਕੀ ਹੈ?
ਗੁਰਪ੍ਰੀਤ ਸਿੰਘ ਸੋਨੀ।
ਅ, ਸੋਨੀ ਸਾਹਿਬ, ਇੱਥੇ ਰਾਤ ਤੁਸੀਂ ਦੇਖਿਆ ਕਿ ਲਗਾਤਾਰ ਹੀ ਪਾਕਿਸਤਾਨ ਵੱਲੋਂ ਜਿਹੜਾ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੱਕ ਜਿਹੜਾ ਅਟੈਕ ਕੀਤਾ ਗਿਆ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਤੇ ਅ, ਇਹ ਅਟਾਰੀ ਦਾ ਮਤਲਬ ਆਖਰੀ ਪਿੰਡ ਹੈ ਜਿਹੜਾ ਮਾਵਾ ਜਿਸ ਨੂੰ ਕਿਹਾ ਜਾਂਦਾ, ਇੱਥੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ?
ਹਾਲਾਤ ਬਿਲਕੁਲ ਪੀਸਫੁਲ ਹੈ ਜੀ। ਇੱਥੇ ਕੋਈ ਕੋਈ ਡਰ ਦਾ ਮਾਹੌਲ ਨਹੀਂ ਹੈਗਾ। ਸਾਰੇ ਜਿੰਨੇ ਵੀ ਐਤਕੀਂ ਨਵਾਂ ਯੂਥ ਹੈਗਾ, ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਜੀ। ਜੇ ਕਿਸੇ ਵੀ ਕਿਸੇ ਵੀ ਪਰੇਸ਼ਾਨੀ ਦੀ ਫੌਜ ਨੂੰ ਲੋੜ ਪੈਂਦੀ ਆ ਤੇ ਅਸੀਂ ਪਿੰਡਾਂ ਵਾਲਿਆਂ ਨੇ ਇਹੀ ਸੋਚਿਆ ਵੀ ਅਸੀਂ ਫੌਜ ਦਾ ਪੂਰਾ ਸਾਥ ਦਾਂਗੇ।
ਰਾਤ ਵੇਲੇ ਜਦੋਂ ਪਾਕਿਸਤਾਨ ਵੱਲੋਂ ਜਿਹੜੇ ਡਰੋਨ ਭੇਜੇ ਗਏ, ਜਿਹੜਾ ਇੰਡੀਆ ਆਰਮੀ ਨੇ ਜਿਹੜਾ ਡਟ ਕੇ ਜਿਹੜਾ ਉਹਦਾ ਸਾਹਮਣਾ ਦਿੱਤਾ, ਉਸ ਉਸ ਵੇਲੇ ਤੁਹਾਡੇ ਮਨ ਦੇ ਵਿੱਚ ਕੀ ਸੀਗਾ, ਤੁਹਾਡੇ ਦਿਮਾਗ ਦੇ ਵਿੱਚ ਕਿਹੜੀਆਂ ਗੱਲਾਂ ਜਿਹੜੀਆਂ ਸੀ ਆ ਰਹੀਆਂ ਸੀ?
ਦੇਖੋ ਜੀ, ਸਾਡੇ ਦਿਮਾਗ ਦੇ ਵਿੱਚ ਅਸੀਂ ਤੇ ਖੜੇ ਆ, ਚਲੋ ਬੱਚਿਆਂ ਨੂੰ ਜਾਂ ਲੇਡੀਜ਼ ਨੂੰ ਅਸੀਂ ਸਾਰਿਆਂ ਨੂੰ ਇਹ ਚੀਜ਼ ਹੈਗੀ ਆ ਵੀ ਕਿਤੇ ਬਾਅਦ ਚ ਉਹਨਾਂ ਨੂੰ ਪੀਸਫੁਲ ਅਸੀਂ ਪਿੱਛੇ ਆਪਣੇ ਸ਼ਹਿਰਾਂ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਕੋਲ ਜ਼ਰੂਰ ਖੜਿਆ ਹੋਇਆ, ਪਰ ਜਿੰਨਾ ਵੀ ਯੂਥ ਹੈ ਔਰ ਪੁਰਾਣੇ ਬਜ਼ੁਰਗ ਹੈ, ਨਾ ਪਹਿਲਾਂ ਛੱਡ ਕੇ ਗਏ ਸੀ ਔਰ ਐਤਕੀਂ ਤੇ ਨਵਾਂ ਯੂਥ ਵੀ ਇੱਥੇ ਹੀ ਖੜਾ ਜੀ। ਕੋਈ ਵੀ ਬੰਦਾ ਘਰ ਛੱਡ ਕੇ ਨਹੀਂ ਗਿਆ ਹੈਗਾ, ਸਾਰੇ ਇੱਥੇ ਹੀ ਰਹਿ ਰਹੇ ਆ।
ਤਾਂ ਲਗਾਤਾਰ ਹੀ ਪਾਕਿਸਤਾਨ ਵੱਲੋਂ ਅਜਿਹੀਆਂ ਜਿਹੜੇ ਕਾਰਨਾਮੇ ਕੀਤੇ ਜਾਂਦੇ ਨੇ, ਹਰ ਵਾਰੀ ਅਟੈਕ ਜਿਹੜਾ ਕੀਤਾ ਜਾਂਦਾ ਹੈ, ਅ, ਤਾਂ ਤੁਹਾਨੂੰ ਕੀ ਲੱਗਦਾ ਇਸ ਵਾਰ ਵ- ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਮਿਲ ਗਿਆ ਹੈ ਜਾਂ ਦੇਣਾ ਚਾਹੀਦਾ ਹੈ ਹੋਰ?
ਨਹੀਂ, ਮੂੰਹ ਤੋੜ ਜਵਾਬ ਅਜੇ ਮਿਲਿਆ ਨਹੀਂ ਹੈ, ਅਜੇ ਮਿਲ ਰਿਹਾ ਵਾ। ਮੈਂ ਤੇ ਇੱਕ ਹੀ ਆਪਣੀ ਤੁਹਾਡੇ ਮਾਧਿਅਮ ਦੇ ਰਾਹੀਂ ਆਪਣੀ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਾਂਗਾ ਵੀ ਹੁਣ ਲੱਗੇ ਜੇ ਤੇ ਹਟਿਓ ਨਾ, ਇੱਕ ਵਾਰੀ ਕਸ਼ਮੀਰ ਦਾ ਮੁੱਦਾ ਖਤਮ ਕਰਕੇ ਹੀ ਹਟੇ।
ਜੀ ਬਿਲਕੁਲ। ਤਾਂ ਇਹ ਸਨ ਸਾਡੇ ਨਾਲ ਸੋਨੀ ਸਾਹਿਬ ਤੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਜਿਹੜਾ ਦੇਣਾ ਬਣਦਾ। ਤਾਂ ਇੱਥੇ ਸਾਡੇ ਨਾਲ ਹੋਰ ਵੀ ਜਿਹੜੇ ਲੋਕ ਮੌਜੂ- ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਆਪਣਾ?
ਮੇਰਾ ਰਮਨਦੀਪ ਸਿੰਘ ਜੀ।
ਰਮਨਦੀਪ ਜੀ, ਜੋ ਪਾਕਿਸਤਾਨ ਤੇ ਭਾਰਤ ਦੇ ਵਿੱਚ ਤਣਾਅ ਬਣਿਆ ਹੋਇਆ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਮਾਹੌਲ ਤਾਂ ਵੇਖੋ ਜੀ, ਤੁਹਾਨੂੰ ਲੱਗਣ ਹੀ ਦਿਆ ਖਰਾਬ ਚੱਲਦਾ ਪਿਆ ਵਾ, ਜਿਵੇਂ ਕਿ ਰਾਤ ਰੋਜ਼ ਹੀ ਹਰ ਰਾਤ ਨੂੰ ਹਨਾ ਨਾਲ ਦਾ ਅਟੈਕ ਹੁੰਦੇ, ਉੱਧਰੋਂ ਵੀ ਹੁੰਦੇ, ਇੱਧਰੋਂ ਵੀ ਆਉਂਦੇ ਆ। ਫਿਲਹਾਲ ਸਾਡੇ ਏਰੀਏ 'ਚ ਜਿਹੜਾ ਪੈਂਦਾ ਮਾਵਾ ਬਿਲਕੁਲ ਜ਼ੀਰੋ ਲਾਈਨ 'ਤੇ ਹੀ ਆ। ਇੱਥੇ ਇੱਦਾਂ ਦਾ ਕੋਈ ਮਾਹੌਲ ਹੈ ਨਹੀਂ, ਫਿਰ ਵੀ ਲੋਕਾਂ ਦੇ ਮਨ 'ਚ ਡਰ ਨਾ ਥੋੜ੍ਹਾ ਕੁ ਬਣਿਆ ਵਾ ਪ੍ਰਭਾਵ। ਬਾਕੀ ਅਸੀਂ ਤਾਂ ਉੱਦਾਂ ਹੀ ਆਮ ਜ਼ਿੰਦਗੀ ਜਿੱਦਾਂ ਪਹਿਲਾਂ ਵਾ, ਜੇ ਸਾਡੀ ਲੋੜ ਕਿਤੇ ਵੀ ਆਰਮੀ ਨੂੰ ਪਊਗੀ ਤਾਂ ਆਪਾਂ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਰਵਾਂਗੇ।
ਬਿਲਕੁਲ। ਅ, ਜੇ ਰਾਤ ਵੇਲੇ ਜਦੋਂ ਅਟੈਕ ਹੋਇਆ, ਉਸ ਵੇਲੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਸੀ, ਦਿਮਾਗ ਦੇ ਵਿੱਚ ਕੀ ਸੀ?
ਹਾਂਜੀ। ਦਿਮਾਗ ਦੇ ਵਿੱਚ ਕੁਛ ਨਹੀਂ, ਮੰਨ ਲਓ ਇਹੀ ਫਿਲਹਾਲ ਇਹੀ ਕਿ ਅਟੈਕ ਜਿੱਥੇ ਵੀ ਆਰਮੀ ਆਪਣੀ ਜਾਂ ਕੋਈ ਕਰਨ ਦੇ ਆ ਉੱਥੇ ਹੀ ਹੋਵੇ ਜਿੱਥੇ ਉਹਨਾਂ ਨੇ ਮੰਨ ਲਓ ਉਹਨਾਂ ਦਾ ਨਿਸ਼ਾਨਾ ਸੀ, ਕੋਈ ਗਲਤ ਜਗ੍ਹਾ 'ਤੇ ਚੱਲ ਕੇ ਕੋਈ ਲੋਕਲ ਲੋਕਾਂ ਦਾ ਨੁਕਸਾਨ ਨਾ ਹੋਵੇ। ਮਨ ਵਿੱਚ ਬਾਰ-ਬਾਰ ਇਹੀ ਚੱਲਦਾ ਪਿਆ ਸੀ।
ਨਹੀਂ, ਲਗਾਤਾਰ ਅਫਵਾਹਾਂ ਵੀ ਐਸੀਆਂ ਫੈਲ ਰਹੀਆਂ ਕਿ ਬਾਰਡਰ ਦੇ ਇਹ ਹਾਲਾਤ ਬਣੇ ਹੋਏ ਨੇ, ਬਾਰਡਰ ਦੇ ਵਿੱਚ ਬੜੀ ਮਾੜੀ ਸਥਿਤੀ ਬਣੀ ਹੋਈ ਹੈ, ਪਿੰਡ ਖਾਲੀ ਕਰਵਾ ਦਿੱਤੇ ਗਏ ਨੇ, ਐਸਾ ਵੀ ਕੁਛ ਹੈਗਾ?
ਨਹੀਂ ਜੀ, ਸਾਡੇ ਤੇ ਵੇਖੀਏ ਅਸੀਂ ਇੱਕ ਹਿਸਾਬ ਦੇ ਜਿੱਥੇ ਬੈਠੇ, ਸਾਨੂੰ ਨਾ ਤੇ ਕਿਸੇ ਮੰਨ ਲਓ ਆਰਮੀ ਨੇ ਕੋਈ ਇੱਦਾਂ ਦਾ ਕਿਹਾ ਹੀ ਹੈ ਜਾਣ ਵਾਸਤੇ ਅਤੇ ਨਾ ਅਸੀਂ ਜਾਣਾ ਹੀ ਆ। ਅਸੀਂ ਸਾਰੇ ਉੱਦਾਂ ਹੀ ਆ, ਡੇਰੇ ਸਾਰੇ ਇੱਥੇ ਹੀ ਆ ਅਤੇ ਨਾ ਕੋਈ ਗਿਆ ਹੀ ਆ ਸਾਡੇ ਪਿੰਡ 'ਚੋਂ।
ਤਾਂ ਇਸ ਵਾਰ ਤੁਹਾਨੂੰ ਕੀ ਲੱਗਦਾ ਕਿ ਭਾਰਤ ਨੇ ਮੂੰਹ ਤੋੜ ਜਵਾਬ ਜਿਹੜਾ ਪਾਕਿਸਤਾਨ ਨੂੰ ਦੇ ਦਿੱਤਾ ਹੈ?
ਉਹ ਤੇ ਦਿੱਤਾ, ਵੇਖੋ ਜਿੰਨੇ ਵੀ ਇਹਨਾਂ ਨੇ ਨਿਸ਼ਾਨੇ ਬਣਾਏ ਸੀ, ਉਹੀ ਜਾ ਕੇ ਨਿਸ਼ਾਨਿਆਂ 'ਤੇ ਇਹਨਾਂ ਨੇ ਅਟੈਕ ਕੀਤਾ ਅਤੇ ਉਹਨਾਂ 'ਤੇ ਜਾ ਕੇ ਮੰਨ ਲਓ ਸਾਰੇ ਕੈਂਪ ਡਾਏ ਆ। ਉਹ ਬਹੁਤ ਵਧੀਆ ਗੱਲ ਆ ਅਤੇ ਬਾਕੀ ਜੇ ਹੋਰ ਵੀ ਕਿਤੇ ਰਹਿੰਦੇ ਹੋਣਗੇ ਤਾਂ ਉਹ ਇਹਨਾਂ ਦਾ ਮਿਸ਼ਨ ਅਜੇ ਚੱਲਦਾ ਪਿਆ ਵਾ।
ਜੇਕਰ ਜੰਗ ਲੱਗਦੀ ਹੈ ਤਾਂ ਤੁਹਾਡਾ ਇਸ ਦੇ ਵਿੱਚ ਕੀ ਯੋਗਦਾਨ ਰਹੇਗਾ?
ਯੋਗਦਾਨ ਵੇਖੋ ਜੀ, ਜੋ ਚੀਜ਼ਾਂ ਸਾਨੂੰ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ, ਪਾਣੀ, ਰੋਟੀ, ਜੇ ਨਾਲ ਮੰਨ ਲਓ ਸਾਨੂੰ ਕੋਈ ਅਸਲਾ ਚੁੱਕ ਕੇ ਤੁਰਨਾ ਵੀ ਪਊਗਾ, ਅਸੀਂ ਉਨਾ ਚਿਰ ਤੁਰਾਂਗੇ ਜਿੰਨਾ ਚਿਰ ਅਸੀਂ ਇੱਥੇ ਜਿਉਂਦੇ ਹਾਂ ਜਾਂ ਹੈਗੇ ਹਾਂ।
ਠੀਕ, ਬਿਲਕੁਲ। ਅ, ਤਾਂ ਸਾਡੇ ਨਾਲ ਇੱਥੇ ਬਜ਼ੁਰਗ ਵੀ ਮੌਜੂ- ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਜ਼ੁਰਗੋ, ਕੀ ਹਾਲ ਹੈ ਤੁਹਾਡਾ?
हाँ, ठीक है जी।
ਬਜ਼ੁਰਗੋ, ਇੱਥੇ ਭਾਰਤ ਪਾਕਿਸਤਾਨ ਦਾ ਰੋਲਾ ਬਹੁਤ ਚੱਲ ਰਿਹਾ, ਕਹਿ ਰਹੇ ਆ ਕਿ ਇਧਰੋਂ ਅਟੈਕ ਹੋ ਜਾਏਗਾ, ਉਧਰੋਂ ਅਟੈਕ ਹੋ ਜਾਏਗਾ। ਤੁਸੀਂ ਬਾਰਡਰ ਦੇ ਨੇੜੇ ਹੋ, ਤੁਹਾਨੂੰ ਡਰ ਨਹੀਂ ਲੱਗਦਾ?
ਨਹੀਂ, ਕੋਈ ਡਰ ਨਹੀਂ।
ਰਾਤ ਵੇਲੇ ਜਦੋਂ ਅਟੈਕ ਹੋਇਆ ਉਦੋਂ ਤੁਸੀਂ ਅ, ਜ- ਤੁਹਾਡੇ ਜ਼ਿਹਨ ਦੇ ਵਿੱਚ ਕੀ ਆਇਆ, ਦਿਮਾਗ ਦੇ ਵਿੱਚ ਕੀ ਆਇਆ?
ਦੂਜਾ ਆਪਣਾ ਜੀ, ਅਸੀਂ ਤਾਂ ਆਖਿਆ ਜੋ ਅਕਾਲ ਪੁਰਖ ਕਰੇਗਾ ਉਹ ਹੋਏਗਾ।
ਅੱਛਾ, ਤਾਂ ਉਮਰ ਕਿੰਨੀ ਬਜ਼ੁਰਗੋ ਆਪਣੀ?
ਉਮਰ ਮੇਰੀ ਬਹੱਤਰ ਕੁ ਸਾਲ ਹੈ।
ਬਹੱਤਰ ਸਾਲ ਤੁਹਾਡੀ ਉਮਰ ਹੈ, ਤਾਂ ਇਸ ਤੋਂ ਪਹਿਲੇ ਵੀ ਕੋਈ ਜੰਗ ਹੈ ਜ- ਜਿਹੜੀ ਦੇਖੀ ਹੋਵੇ ਤੁਸੀਂ?
ਆਪਣਾ ਉਹ ਪੈਂਹਠ ਵਾਲੀ ਦੇਖੀ ਸੀ, ਇਕਹੱਤਰ ਵਾਲੀ ਦੇਖੀ ਹੈ।
ਅੱਛਾ, ਇਕਹੱਤਰ ਵਾਲੀ ਜਦੋਂ ਜੰਗ ਹੋਈ ਆ, ਲੋਕਾਂ ਦੇ ਅ, ਦਿਮਾਗ ਦੇ ਵਿੱਚ ਇਹ ਹੈ ਕਿ ਜੰਗ ਹੋਵੇ ਹੋਵੇ ਹੋਵੇ। ਅ, ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦਾ ਕੁਝ ਹੋਵੇ?
नहीं नहीं, चाहते तो नहीं कुछ भी होवे, चाहते तो अपना अपना हम लोग तो चाहते हैं भी शांति रहे।
ਠੀਕ ਹੈ, ਜਦੋਂ ਮਤਲਬ ਇੱਥੇ ਜੰਗ ਹੁੰਦੀ ਹੈ ਬਜ਼ੁਰਗੋ, ਜਦੋਂ ਜੰਗ ਹੁੰਦੀ ਹੈ ਤਾਂ ਜੰਗ ਵੇਲੇ ਦਾ ਕੀ ਮੰਜ਼ਰ ਹੁੰਦਾ ਹੈ? ਕਿਉਂਕਿ ਅ, ਜਿਹੜਾ ਯੂਥ ਹੈ ਉਹ ਇਹੀ ਕਹਿ ਰਿਹਾ ਕਿ ਜੰਗ ਹੋ ਜਾਏ ਕੋਈ ਚੱਕਰ ਨਹੀਂ, ਲੇਕਿਨ ਅ, ਜੰਗ ਦੇ ਜਿਹੜਾ ਪਰਿਣਾਮ ਬਹੁਤ ਮਾੜੇ ਹੁੰਦੇ ਆ। ਤਾਂ ਜਦੋਂ ਜੰਗ ਹੋਈ ਸੀਗੀ, ਤੁਸੀਂ ਦੇਖੀ ਆ, ਤਾਂ ਉਦੋਂ ਇਸ ਅ, ਪਿੰਡ ਦੇ, ਇਸ ਇਲਾਕੇ ਦੇ ਕੀ ਇੱਥੇ ਹਾਲਾਤ ਬਣੇ ਹੋਏ ਸਨ?
ਇਹ ਇਲਾਕੇ ਦੇ ਹਾਲਾਤ ਜੋ ਸੀ, ਮਤਲਬ ਵੀ ਆਪਣਾ ਸਾਰੇ ਪਰੇਸ਼ਾਨੀ ਸੀ, ਮਤਲਬ ਵੀ ਇਹ ਮਾੜਾ ਹੋ ਰਿਹਾ ਹੈ ਤੇ ਆਪਣਾ ਲੈਂਦੇ ਕਿ ਨਾ ਵੀ ਆਪਣਾ ਇਹ ਕੋਈ ਇਹਨੂੰ ਦੂਜਾ ਇੱਥੇ ਬੈਠਾ ਰਿਹਾ ਆਪਣਾ ਇੱਥੋਂ ਲੱਗ ਲੱਗ ਦੇ ਪਿੰਡ ਸੀ ਨਾ ਇਹ, ਜਦੋਂ ਇਹ ਇਕਹੱਤਰ ਵਾਲੀ ਜੰਗ ਜਦੋਂ ਮੋਹਨ ਸਿੰਘ ਕੈਪਟਨ ਹੋਤਾ ਸੀ ਤੇ ਉਹਨੇ ਮੰਗ ਲਏ ਸੀ ਆਪਣੇ ਤੋਂ, ਮੱਲ ਲਏ ਪਿੰਡ ਪਿੰਡ ਲਾਗੋਂ ਖੈਪਰਾ ਖਰਕ ਜਿਹੜੇ ਸੀ ਨਾ, ਦੋ ਪਿੰਡ ਮੱਲ ਲਏ ਸੀ।
ਅੱਛਾ,
ਤੇ ਇਹਦੇ ਨਾਲ ਫਿਰ ਸਾਡੇ ਪਿੰਡ ਨੂੰ ਹੌਸਲਾ ਰਿਹਾ ਸੀ ਵੀ ਉਹਨਾਂ ਦੀ ਹੱਦ ਲਾਗੋਂ ਮੱਲੀ ਆ ਤੇ ਸਾਨੂੰ ਕੀ ਖਤਰਾ, ਇੱਥੋਂ ਕਿੱਧਰ ਜਾਣਾ ਹੈ।
ਠੀਕ ਹੈ। ਹੁਣ ਤੁਹਾ ਤੁਸੀਂ ਦੇਖਿਆ ਹੋਵੇਗਾ ਰਾਤੀ ਵੀ ਕਿੰਨੇ ਅਟੈਕ ਜਿਹੜੇ ਭਾਰਤ ਅ, ਭਾਰਤ ਤੇ ਜਿਹੜਾ ਪਾਕਿਸਤਾਨ ਨੇ ਕੀਤੇ, ਆਰਮੀ ਸਾਡੀ ਡਟ ਕੇ ਲੱਗੀ ਹੋਈ ਆ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਹਾਂ, ਉਸ ਨੂੰ ਅਸੀਂ ਤੇ ਬਹੁਤ ਆਪਣਾ ਉਹ ਤੇ ਯੋਗਦਾਨ ਬਹੁਤ ਅੱਛਾ ਦੇ ਰਹੇ ਹੈ।
ਤਾਂ ਮਤਲਬ ਇੱਥੇ ਦਾ ਮਾਹੌਲ ਬਿਲਕੁਲ ਸ਼ਾਂਤਮਈ ਹੈ?
ਹਾਂ, ਸ਼ਾਂਤ ਹੈ।
ਜਿਹੜਾ ਕਿਹਾ ਜਾ ਰਿਹਾ ਕਿ ਪਿੰਡ ਜਿਹੜਾ ਖਾਲੀ ਕਰਵਾ ਦਿੱਤੇ ਆ ਇੱਥੋਂ ਲਾਗੇ ਦੇ, ਇਦਾਂ ਦੀ ਕੋਈ ਗੱਲ ਹੈਗੀ ਆ?
ਨਹੀਂ, ਸਾਡੇ ਪਿੰਡ ਨਹੀਂ ਹੋਈ, ਲਾਂਭ ਕੇ ਕਰਨੀ ਪਤਾ ਹੈ।
ਠੀਕ ਹੈ ਜੀ।
ਹਾਂ।
ਤਾਂ ਬਿਲਕੁਲ ਇਹ ਅਸੀਂ ਗਰਾਊਂਡ ਰਿਪੋਰਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਬਾਰਡਰ ਦੇ ਆਖਰਲੀ ਪਿੰਡ ਮਾਵੇ ਤੋਂ, ਜਿੱਥੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਕਿ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਐਸਾ ਕੋਈ ਵੀ ਮਾਹੌਲ ਨਹੀਂ ਹੈ, ਪੈਨਿਕ ਵਾਲਾ ਕੋਈ ਵੀ ਮਾਹੌਲ ਨਹੀਂ ਹੈ। ਭਾਰਤ ਪਾਕਿਸਤਾਨ ਦੀ ਜੰਗ ਵਿੱਚ ਆ, ਅ, ਜਿਹੜੀ ਆ ਕੋਈ ਇਸ ਦੇ ਵਿੱਚ ਨੁਕਸਾਨਿਆ ਨੁਕਸਾਨਿਆ ਨਹੀਂ ਗਿਆ ਹੈ। ਤਾਂ ਬਾਰਡਰ ਦੇ ਆਖਰਲੀ ਅ, ਪਿੰਡ ਦੇ ਵਿੱਚੋਂ ਅਸੀਂ ਤੁਹਾਡੇ ਨਾਲ ਗਰਾਊਂਡ ਰਿਪੋਰਟ ਸਾਂਝਾ ਕੀਤੀ, ਜਿੱਥੇ ਕਿ ਲੋਕ ਪੈਨਿਕ ਕਰ ਰਹੇ ਆ। ਉੱਥੇ ਹੀ ਇੱਕ ਤਸਵੀਰ ਇਹ ਵੀ ਤੁਹਾਨੂੰ ਦਿਖਾਈ ਕਿ ਪਿੰਡਾਂ ਦੇ ਲੋਕ ਅ, ਆਪਣੇ ਕੰਮ ਤੇ ਵੀ ਜਾ ਰਹੇ ਆ, ਆਪਣੇ ਜਿਹੜੇ ਅ, ਰੋ- ਰੋਜ਼ਾਨਾ ਜਿਹੜੇ ਕੰਮ ਕਰਦੇ ਆ ਉਹ ਵੀ ਜਾ ਰਹੇ, ਤਾਂ ਉਹਨਾਂ ਦੇ ਮਨਾਂ ਦੇ ਅੰਦਰ ਕੋਈ ਡਰ ਖੋਫ ਨਹੀਂ ਹੈ, ਕਿਉਂਕਿ ਇੱਥੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਗਰਾਊਂਡ ਰਿਪੋਰਟ ਤੋਂ ਅਸੀਂ ਅ, ਤੁਹਾਡੇ ਨਾਲ ਸਾਂਝਾ ਕੀਤੀ ਇਸ ਟਾਈਮ। ਤਾਂ ਅਸੀਂ ਫਿਰ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ ਪਬਲਿਕ ਸੇਵਾ।